ਇਹ ਸਮਾਗਮ ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਏ, ਸੰਤ ਬਾਬਾ ਈਸ਼ਰ ਸਿੰਘ ਜੀ rara sahib wale, ਜਿਨ੍ਹਾਂ ਨੇ ਰੜੇ ਤੇ ਬੈਠ ਕੇ ਇਸ ਨੂੰ ਰਾੜਾ ਸਾਹਿਬ ਬਣਾਇਆ, ਬਿਲਕੁਲ ਇੱਕ ਥੇਹ ਵਿੱਚ ਬੈਠ ਕੇ ਆ ਕੇ ਭਗਤੀ ਕੀਤੀ ਔਰ ਉਹਨਾਂ ਦਾ 50 ਸਾਲਾ ਇਹ ਬਰਸੀ ਸਮਾਗਮ ਸ਼ਾਇਦ ਸਾਨੂੰ ਕਿਸੇ ਨੂੰ ਨਹੀਂ ਪਤਾ ਹੋਏਗਾ ਕਿ ਠੀਕ 50 ਸਾਲਾਂ ਤੋਂ ਬਾਅਦ ਅੱਜ ਦਾ ਉਹ ਦਿਨ ਆਏਗਾ ਜਦੋਂ ਇਸ ਸੰਪਰਦਾ ਦਾ ਮੁਖੀ ਆਪ ਅਕਾਲ ਚਲਾਣਾ ਕਰੇਗਾ। ਮੈਂ ਸੋਚ ਰਿਹਾ ਸੀ, Baba baljinder singh ji, ਤੁਸੀਂ ਜੋ ਕੀਤਾ ਠੀਕ ਕੀਤਾ, ਠੀਕ ਸਮੇਂ ਤੇ ਕੀਤਾ। ਤੁਹਾਡੇ ਵਾਸਤੇ ਸਭ ਕੁਝ ਠੀਕ ਹੈ, ਅੱਜ ਦਿਨ ਵੀ ਠੀਕ ਹੈ, ਸਮਾਗਮ ਵੀ ਠੀਕ ਹੈ। ਦਿਨ ਗੁਰਪੁਰਬਾਂ ਦੇ ਨੇ, ਵੱਡੇ ਮਹਾਂਪੁਰਖਾਂ ਦੀ ਯਾਦ ਦੇ ਨੇ। ਉਹਨਾਂ ਯਾਦਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਵਿੱਚ ਅਭੇਦ ਕੀਤਾ ਹੈ। ਪਰ ਸ਼ਾਇਦ ਅੱਜ ਦਾ ਦਿਨ ਸਮੁੱਚੇ ਪੰਥ ਵਾਸਤੇ, ਔਰ ਮੈਂ ਵਿਸ਼ੇਸ਼ ਕਰਕੇ ਬੇਨਤੀ ਕਰਾਂਗਾ ਜਿੰਨੀਆਂ ਸੰਤ ਸੰਪਰਦਾਵਾਂ ਨੇ ਉਹਨਾਂ ਦੇ ਵਾਸਤੇ ਅੱਜ ਬਹੁਤ ਘਾਟੇ ਦਾ ਦਿਨ ਹੈ। ਸਾਧੂ ਸਮਾਜ ਦੀ ਜਿਹੜੀ ਇੱਕ ਸੁੱਚੀ ਮਾਲਾ ਹੈ, ਅੱਜ ਦੇ ਸਮੇਂ ਵਿੱਚ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਕਿ ਸੰਤ ਬਾਬਾ ਬਲਜਿੰਦਰ ਸਿੰਘ ਮੇਰੂ ਮਣਕਾ ਸੀ। ਇੰਨੀ ਬਾਣੀ ਕੰਠ ਕਰਨੀ ਔਰ ਸਿਰਫ ਧਾਰਨਾ ਗੁਰਬਾਣੀ ਦੀ ਪੜ੍ਹਨੀ, ਉਹਨਾਂ ਦੀ ਸੇਵਾ ਦੇ ਵਿੱਚ, ਉਹਨਾਂ ਦੀ ਸੇਵਾ ਤੋਂ ਪਹਿਲਾਂ ਦੇ ਵਿੱਚ ਪੰਥ ਬੜੇ ਉਤਰਾਅ ਚੜ੍ਹਾਅ ਵਿੱਚੋਂ ਲੰਘਿਆ, ਅੱਜ ਵੀ ਲੰਘ ਰਿਹਾ। ਅੱਜ ਵੀ ਕੋਈ ਸਮਾਂ ਠੀਕ ਨਹੀਂ ਹੈ। ਅੱਜ ਬਹੁਤ ਲੋੜ ਹੈ ਐਸੀਆਂ ਸੁੱਚੀਆਂ ਜਿਹੜੀਆਂ ਆਤਮਾ ਹੋਣ, ਇਹੋ ਜਿਹੇ ਕਰਨੀ ਵਾਲੇ ਜੀਵਨ ਵਾਲੇ ਮਹਾਂਪੁਰਖ ਹੋਣ ਜਿਨ੍ਹਾਂ ਨੂੰ ਆਪਾਂ ਦੁਨੀਆ ਦੇ ਅੱਗੇ ਦੱਸ ਸਕੀਏ ਕਿ ਸਾਡੇ ਕੋਲੇ ਇਹੋ ਜਿਹੀਆਂ ਰੂਹਾਂ ਵੀ ਹੈਗੀਆਂ ਨੇ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਪਤਾ ਨਹੀਂ ਕਿਹੜਾ ਪਾਦਰੀ ਸੀ, ਕਿਹੜੇ ਸ਼ਹਿਰ ਦੀ ਕਿਹੜੀ ਗਲੀ, ਕਿਹੜਾ ਚੌਂਕ, ਕਿਹੜਾ ਮੋੜ ਸੀ ਔਰ ਕਿਹੜੇ ਬੰਦੇ ਨੂੰ ਉਹਨੇ ਕਿਹਾ ਵੀ ਸਿੱਖੋ ਤੁਹਾਡੀਆਂ ਫੋਟੋ ਅਜਾਇਬ ਘਰ 'ਚ ਹੋਣਗੀਆਂ, ਮੈਨੂੰ ਨਹੀਂ ਪਤਾ। ਅਸੀਂ ਬੜਾ ਪ੍ਰਚਾਰ ਕੀਤਾ ਪਰ ਅਸੀਂ ਨਹੀਂ ਦੱਸ ਸਕੇ ਉਹਦੇ ਜਵਾਬ ਦੇ ਵਿੱਚ ਕਿ ਜਿਸ ਗੁਰੂ ਦੇ ਪੰਥ ਵਿੱਚ ਵੱਡੇ ਤੋਂ ਵੱਡੇ ਜਰਨੈਲ ਹੋਣ, ਬ੍ਰਹਮ ਗਿਆਨੀ ਸਾਧੂ ਮਹਾਤਮਾ, ਭਗਤੀ ਕਰਨ ਵਾਲੀਆਂ ਰੂਹਾਂ ਹੋਣ, ਜਿਨ੍ਹਾਂ ਦਾ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਵੇ ਔਰ ਜਿਨ੍ਹਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਖਾਸ ਰੂਪ ਆਖਿਆ ਹੋਵੇ, ਭਾਈ ਤੁਸੀਂ ਕਿਵੇਂ ਇਹੋ ਜਿਹੀ ਕਲਪਨਾ ਕਰ ਸਕਦੇ ਹੋ? ਅੱਜ ਮੇਰੇ ਵਾਸਤੇ ਬਹੁਤ ਘਾਟੇ ਦਾ ਦਿਨ ਹੈ। ਕਦੇ 2009 ਵਿੱਚ 25 ਤਰੀਕ ਨੂੰ ਅੱਜ ਦੇ ਦਿਨ ਮੇਰੀ ਮਾਂ ਗਈ ਸੀ, ਮਾਤਾ ਦਤਾਰ ਕੌਰ। ਅੱਜ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਤੁਹਾਨੂੰ ਕਿ ਮੇਰਾ ਭਰਾ ਗਿਆ ਹੈ। 26 ਸਾਲਾਂ ਦੀ ਸਾਡੀ ਸਾਂਝ ਹੈ। 1999 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਮੈਨੂੰ ਇਹ ਭਰਾ ਮਿਲਿਆ ਸੀ। ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਦੀ ਕੋਠੀ, ਪ੍ਰਬੰਧ ਮੇਰੇ ਕੋਲੇ ਸੀ। ਖਾਲਸਾ ਆਪਣਾ 300 ਸਾਲਾ ਸਾਜਨਾ ਦਿਵਸ ਮਨਾ ਰਿਹਾ ਸੀ, ਕੋਠੀ ਆਏ ਗਏ ਦਾ ਪ੍ਰਬੰਧ ਮੈਂ ਕਰਦਾ ਸੀ। ਇਹ ਬੜੇ ਪਿਆਰ ਨਾਲ ਆ ਕੇ ਸਿੰਘ ਸਾਹਿਬ ਨੂੰ ਮਿਲੇ। ਮੈਂ ਪੁੱਛਿਆ, ਸਿੰਘ ਸਾਹਿਬ ਇਹ ਕੌਣ ਨੇ? ਮੈਨੂੰ ਕਹਿੰਦੇ, ਬੱਚੇ ਬੜੀ ਪਿਆਰੀ ਰੂਹ ਹੈ, ਬਹੁਤ ਭਜਨ ਬੰਦਗੀ ਵਾਲੀ ਆਤਮਾ ਹੈ। ਉਹ ਦਿਨ ਜਾਵੇ ਔਰ ਅੱਜ ਦੇ ਦਿਨ ਤੱਕ ਮੈਂ ਕਦੇ ਪਿੱਛਾ ਮੁੜ ਕੇ ਨਹੀਂ ਵੇਖਿਆ। ਅੱਜ ਜ਼ਰੂਰਤ ਹੈ, ਬੜੇ ਬਨਾਰਸ ਦੇ ਠੱਗ ਨੇ, ਬੜੇ ਲੋਕ ਇਹਨਾਂ ਪਦਵੀਆਂ, ਇਹਨਾਂ ਵੱਡੇ ਮਰਤਬਿਆਂ ਨੂੰ ਨਹੀਂ ਸੰਭਾਲ ਸਕੀਆਂ, ਪਰ ਇੱਕ ਐਸਾ ਸਾਧੂ ਹੈ। ਮੈਂ ਰਸਤੇ ਵਿੱਚ ਆਉਂਦਿਆਂ ਰੇਲਵੇ ਦਾ ਬਹੁਤ ਸੀਨੀਅਰ ਇੱਕ ਟੀਟੀ ਹੈ, ਸ਼ਾਇਦ ਤੁਸੀਂ ਵੀ ਕਦੇ ਮਿਲੇ ਹੋਵੋ, ਸਰਦਾਰ ਮਨਿੰਦਰ ਸਿੰਘ, ਅੰਮ੍ਰਿਤਧਾਰੀ ਗੁਰਸਿੱਖ ਹੈ।
ਜਦੋਂ ਮੈਂ ਟ੍ਰੇਨ ਤੇ ਚੜ੍ਹਨ ਲੱਗਾ ਤੇ ਉਹ ਥੱਲੇ ਖਲੋਤਾ ਸੀ। ਮੈਂ ਕਿਹਾ, ਸ਼ਾਇਦ ਪਹਿਲੀ ਵਾਰੀ ਹੈ ਕਿ ਮੈਂ ਤੈਨੂੰ ਨਹੀਂ ਪੁੱਛਿਆ ਵੀ ਭਰਾ, ਅੱਜ ਕਿਹੜੀ ਟ੍ਰੇਨ ਤੇ ਆ ਤੂੰ? ਜਿਵੇਂ ਹੀ ਪਤਾ ਲੱਗਿਆ, ਮੈਂ ਸਰਦਾਰ ਜਸਪ੍ਰੀਤ ਸਿੰਘ ਹੋਰਾਂ ਨਾਲ, ਕਰਮਸਰ ਹੋਰਾਂ ਨਾਲ ਗੱਲ ਕਰਨੀ ਸੀ। ਫੋਨ ਖੋਲ੍ਹਿਆ ਤੇ ਇਹਨਾਂ ਦੀ ਪਹਿਲਾਂ ਮਿਸ ਕਾਲ ਸੀ। ਜਿਵੇਂ ਹੀ ਸਾਡਾ ਫੈਸਲਾ ਹੋਇਆ ਵੀ ਜਾਣਾ ਹੈ, ਤੇ ਮੈਂ ਰਸਤੇ ਵਿੱਚ ਫਿਰ ਜਦੋਂ ਉਹਨਾਂ ਨਾਲ ਗੱਲ ਕੀਤੀ, ਮੈਂ ਆਪਣਾ ਫੋਨ ਖੋਲ੍ਹ ਕੇ ਈਸ਼ਰ ਮਾਈਕਰੋ ਮੀਡੀਆ ਦੀ ਐਪ ਵਿਖਾਈ। ਮੈਂ ਕਿਹਾ, ਇੱਕ ਉਹ ਸਾਧੂ ਹੈ, ਕੋਈ ਵਿਦਵਾਨ ਕਿਤਿਓਂ ਪੜ੍ਹ ਕੇ ਆਇਆ ਹੋਵੇ, ਅਗਰ ਅੱਜ ਉਹਦੇ ਫੋਨ ਦੇ ਵਿੱਚ ਇਹ ਐਪ ਹੈ, ਤਾਂ ਉਹਨੂੰ ਕਿਸੇ ਵੀ ਗੁਰਬਾਣੀ ਦੇ ਗੁਟਕੇ ਦੀ, ਗੁਰਬਾਣੀ ਦੀ ਪੋਥੀ ਦੀ, ਕਿਸੇ ਇਨਸਾਈਕਲੋਪੀਡੀਆ ਦੀ, ਕਿਸੇ ਕੋਸ਼ ਦੀ, ਕਿਸੇ ਇਤਿਹਾਸਕ ਕਿਤਾਬ ਦੀ ਜ਼ਰੂਰਤ ਨਹੀਂ ਹੈ। ਉਹਦਾ ਕਾਰਜ ਜਿੰਨਾ ਕੁ ਸਫ਼ਰ ਵਿੱਚ ਹੋਣਾ ਚਾਹੀਦਾ ਹੈ, ਉਹ ਕਾਰਜ ਸਵਰ ਸਕਦਾ ਹੈ। ਐਸੇ ਵਿਦਵਾਨ ਪੁਰਖ ਜਿਨ੍ਹਾਂ ਨੇ ਯੂਨੀਵਰਸਿਟੀਆਂ ਦੇ ਵਿੱਚ ਬਹੁਤ ਵੱਡੀ ਦੇਣ ਦਿੱਤੀ ਹੈ। ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਆਤਮਾ ਨੂੰ ਸਦੀਵ ਕਾਲ ਆਪਣੇ ਚਰਨਾਂ 'ਚ ਨਿਵਾਸ ਦੇਣ, ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਸਾਡੇ ਤੇ ਕਿਰਪਾ ਕਰਨ। ਇਹੋ ਜਿਹੀਆਂ ਹਜ਼ਾਰਾਂ ਰੂਹਾਂ ਚਾਹੀਦੀਆਂ ਨੇ ਸਾਨੂੰ, ਸਾਡੇ ਪੰਥ ਨੂੰ। ਤੁਸੀਂ ਸੰਸਾਰ ਵਿੱਚ ਨਿਕਲ ਕੇ ਵੇਖੋ ਖਾਲਸਾ ਜੀ, ਆਪਾਂ ਤੇ ਆਪਸ ਵਿੱਚ ਉਲਝ ਗਏ। ਅੱਜ ਸੰਸਾਰ ਸੱਚਮੁੱਚ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਅੱਜ ਵੀ ਉਸ ਅਰਦਾਸ ਦੇ ਵਿੱਚ ਖਲੋਤਾ ਹੋਇਆ ਹੈ, ਸੰਸਾਰ ਸੜ ਰਿਹਾ ਹੈ। ਇਹ ਆਤਿਸ਼ ਦੁਨੀਆ, ਇਹ ਬਰੂਦ ਦਾ ਢੇਰ ਬਣ ਚੁੱਕੀ ਹੈ। ਕੌਣ ਇਸ ਜਲਦੇ ਬਲਦੇ ਸੰਸਾਰ ਨੂੰ ਨਾਮ ਦਾ ਤੌਂਕਾ ਦੇਵੇਗਾ? ਕੌਣ ਛੱਟਾ ਦੇਵੇਗਾ? ਐਸੀਆਂ ਰੂਹਾਂ ਗੁਰੂ ਕਲਗੀਧਰ ਪਿਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਬਖਸ਼ੋ, ਜਿਹੜੀਆਂ ਸਾਨੂੰ ਆਪਸ ਵਿੱਚ ਪਿਆਰ ਸਿਖਾਉਣ, ਭਾਈਚਾਰਾ ਸਿਖਾਉਣ, ਸਾਨੂੰ ਧਰਮ ਸਿਖਾਉਣ। ਅੱਜ ਸੰਸਾਰ ਬਹੁਤ ਅਸ਼ਾਂਤ ਹੈ। ਅਸੀਂ ਤਾਂ ਬਹੁਤ ਥੋੜ੍ਹੇ ਜਿਹੇ ਥਾਂ ਵਿੱਚ ਉਲਝ ਕੇ ਰਹਿ ਗਏ। ਅੱਜ ਸੰਸਾਰ ਨੂੰ ਰਹਿਬਰੀ ਦੀ ਜ਼ਰੂਰਤ ਹੈ। ਮੈਂ ਇਸੇ ਕਰਕੇ ਗੱਲ ਇੱਥੋਂ ਸ਼ੁਰੂ ਕੀਤੀ ਸੀ ਕਿ ਕੱਲ੍ਹ ਜਿਹੜਾ ਦਿਨ ਗੁਜ਼ਰਿਆ, ਇਸ ਧਰਤੀ ਦਾ, ਇਸ ਮਾਤ ਲੋਕ ਦਾ, ਧਰਮਾਂ ਦਾ, ਧਰਮ ਗ੍ਰੰਥਾਂ ਦੀ ਦੁਨੀਆ ਦਾ ਇੱਕ ਵਿਲੱਖਣ ਦਿਨ ਹੈ। ਉਸ ਗ੍ਰੰਥ ਦਾ ਆਗਾਜ਼ ਹੋਇਆ ਜਿਸ ਗ੍ਰੰਥ ਨੇ ਰਹਿੰਦੀ ਦੁਨੀਆ ਤੱਕ ਸੰਸਾਰ ਦੀ ਰਹਿਬਰੀ ਕਰਨੀ ਹੈ।
ਔਰ ਇਹ ਬਖਸ਼ਿਸ਼ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਨੇ ਆਪ ਕੀਤੀ ਹੈ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ। जिनके दिन मनाते हो तिनकी बात भी समझो, जिनके दिन मनाते हो तिनका इरशाद भी समझो। ਉਹ ਮਹਾਪੁਰਖ ਸਾਰੀ ਜ਼ਿੰਦਗੀ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਪ ਤਿਆਰ ਕਰਦਾ, ਅਰਥ ਸੁਣਾਉਂਦਾ, ਬਾਣੀ ਗਾਉਂਦਾ, ਸਾਨੂੰ ਗੁਰੂ ਵਾਲੇ ਬਣਾਉਂਦਾ। ਅੱਜ ਇੱਕ ਆਪਣਾ ਸਫਲ ਜੀਵਨ ਉਹ ਬਤੀਤ ਕਰਕੇ ਗਏ ਨੇ। ਅੱਜ ਤੁਹਾਡੀ ਜ਼ਿੰਮੇਵਾਰੀ ਹੈ, ਇਹ ਸੰਪਰਦਾ ਦੇ ਹਰ ਸੇਵਾਦਾਰ ਦੀ ਜ਼ਿੰਮੇਵਾਰੀ ਹੈ ਕਿ ਜਿਹੜਾ ਮਿਸ਼ਨ ਉਹ ਲੈ ਕੇ ਚੱਲੇ ਨੇ, ਉਸ ਮਿਸ਼ਨ ਨੂੰ ਆਪਾਂ ਅੱਗੇ ਤੋਰਨਾ ਹੈ। ਜਿਵੇਂ ਅੱਜ ਜਦੋਂ ਵੀ ਸੰਸਾਰ ਸਮਾਜ ਵਿੱਚ, ਖਾਸ ਕਰਕੇ ਖਾਲਸਾ ਪੰਥ ਵਿੱਚ ਲੋੜ ਪੈਂਦੀ ਤੇ ਸਾਰੇ ਸੰਤ ਬਲਜਿੰਦਰ ਸਿੰਘ ਜੀ ਨੂੰ ਆਵਾਜ਼ ਮਾਰਦੇ ਸੀ। ਢੀਂਡਸਾ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ, ਬੜੀ ਜ਼ਿੰਮੇਵਾਰੀ ਨਾਲ ਅੱਗੋਂ ਇਹ ਫੈਸਲੇ ਕਰਨੇ ਨੇ ਕਿ ਸੰਸਥਾ ਕਿਵੇਂ ਦੂਜੀਆਂ ਸੰਸਥਾਵਾਂ ਦੇ ਵਿੱਚ ਉਸੇ ਤਰ੍ਹਾਂ ਆਪਣਾ ਮਾਣ ਸਨਮਾਨ ਲੈ ਕੇ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਹੋਵੇ, ਸਾਡੇ ਵਿੱਚ ਨਾਮ ਭਜਨ ਬੰਦਗੀ ਦੀ ਗੱਲ ਹੋਵੇ, ਸੇਵਾ ਸਿਮਰਨ ਦੀ ਗੱਲ ਹੋਵੇ, ਔਰ ਇਹ ਅਸਥਾਨ ਇਸੇ ਤਰ੍ਹਾਂ ਸਾਡੀ ਆਸਥਾ, ਸਾਡੇ ਸਤਿਕਾਰ, ਸਾਡੀ ਸ਼ਰਧਾ ਦਾ ਕੇਂਦਰ ਬਣਿਆ ਰਵੇ। ਇੰਨੇ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ, ਉਹਨਾਂ ਨੇ ਵੀ ਆਪ ਜੀ ਦੇ ਦਰਸ਼ਨ ਕਰਨੇ ਨੇ। ਜਾਂ ਤਾਂ ਪਰਸੋਂ ਆਉਣਗੇ, ਨਹੀਂ ਤਾਂ ਭੋਗ ਦਾ ਬਿਲਕੁਲ ਪੱਕਾ ਹੈ। ਧਰਮ ਪ੍ਰਚਾਰ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਮੈਂ ਉਹਨਾਂ ਦੇ ਨਾਲ ਆਇਆ ਔਰ ਉਹ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧਕੀ ਜਿਹੜਾ ਨਿਜ਼ਾਮ ਹੈ, ਉਹਦੇ ਵਿੱਚ ਇਹਨਾਂ ਦਾ ਤੀਸਰਾ ਅਹੁਦਾ ਆਉਂਦਾ ਹੈ। ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਰ ਮੈਨੂੰ ਪਤਾ ਵੀ ਇਹਨਾਂ ਦਾ ਰਿਸ਼ਤਾ ਸੰਤ ਜੀ ਨਾਲ ਬੱਚਿਆਂ ਵਾਲਾ ਵੀ ਹੈ ਔਰ ਛੋਟੇ ਭਰਾ ਵਾਲਾ ਵੀ ਹੈ। ਸੋ ਅਗਲੇ ਸਮੇਂ ਵਾਸਤੇ ਉਹਨਾਂ ਨੇ ਤੁਹਾਡੇ ਦਰਸ਼ਨ ਕਰਨੇ ਨੇ। ਮੇਰੀ ਹਾਜ਼ਰੀ ਇੰਨੀ ਪ੍ਰਵਾਨ ਕਰਨੀ। ਬਹੁਤ ਔਖਾ ਸੀ, ਜਿਸ ਤਰ੍ਹਾਂ ਸਰਦਾਰ ਰਣਧੀਰ ਸਿੰਘ ਹੋਰੀ ਬੋਲ ਰਹੇ ਸਨ, ਮੈਨੂੰ ਮੇਰੇ ਬਾਰੇ ਬੜੇ ਕਹਿੰਦੇ ਨੇ ਵੀ ਇਹ ਬੜਾ ਸਖਤ ਹੈ, ਪਰ ਮੈਂ ਤੁਹਾਨੂੰ ਗੁਰੂ ਦੀ ਹਜ਼ੂਰੀ 'ਚ ਕਹਿਣਾ ਵੀ ਅੱਜ ਸ਼ਾਇਦ ਬਹੁਤ ਥੋੜ੍ਹੀ ਵਾਰੀਆਂ ਚੋਂ ਕਿ ਅੱਜ ਮੈਂ ਬੋਲ ਪਾਇਆ, ਨਹੀਂ ਤੇ ਅਮੂਮਨ ਹੁੰਦਾ ਹੈ ਕਿ ਮੈਨੂੰ ਫਤਿਹ ਬੁਲਾ ਕੇ ਬਹਿਣਾ ਪੈ ਜਾਂਦਾ ਹੈ, ਮੈਂ ਬੋਲ ਨਹੀਂ ਸਕਦਾ ਹੁੰਦਾ। ਖਾਸ ਕਰਕੇ ਜਦੋਂ ਆਪਣਿਆਂ ਬਾਰੇ ਬੋਲਣਾ ਹੋਵੇ ਨਾ, ਇਹ ਬਹੁਤ ਔਖਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।